ਜੈ ਗੁਰਦੇਵ ਸਾਡੇ ਗੁਰਦੇਵ ਜੈ ਭੀਮ ਜੈ ਭạt ਜੈ ਵਾਲਮੀਕੀ ਹਰ ਹਰ ਵਾਲਮੀਕੀ ਤੋਂ ਜੋ ਵਿਵਾਦ 108 ਸਾਧ ਸੰਤ ਕਲਵੰਦਰਾਮ ਫਰਮਜਾਦੇ ਸ਼੍ਰੀ ਗੁਰੂਵਾਲਾ ਸਾਧੂ ਸੰਪਰਦ ਸੈਕਟੀ ਦੇ ਜੋ ਪੰਜਾਬ ਪ੍ਰਧਾਨ ਹਨ ਉਹਨਾਂ ਨੂੰ ਕਿਸੇ ਅਣਜਾਣ ਵਿਅਕਤੀ ਨੇ ਫੋਨ ਦੇ ਉੱਪਰ ਜਿਹੜਾ ਜਾਨੋਂ ਮਾਰ ਦੀਆਂ ਧਮਕੀਆਂ ਅਤੇ ਜਿਹੜਾ ਜਾਤੀ ਤੋਂ ਸ਼ਬਦ ਬੋਲੇ ਸੀਗੇ ਉਸ ਨੂੰ ਲੈ ਕੇ ਜਿਹੜਾ ਆ ਥਾਣਾ ਬਹਿਰਾਮ ਦੇ ਥਾਣੇ ਵਿੱਚ ਇਕੱਠੇ ਹੋਏ ਅਤੇ ਜਿਹੜਾ ਇੱਕ ਨੈਸ਼ਨਲ ਹਾਈਵੇ ਬੰਦ ਕਰਨ ਦੀ ਜਿਹੜੀ ਕਾਰਤੱਤੀ ਕੀਤੀ ਸੀ ਸੋ ਸੰਤਾਂ ਦੇ ਦੇਰੇ ਵੀ ਜਿਹੜਾ ਬੜੀ ਵੱਡੀ ਮਾਤਰਾ ਦੇ ਉੱਪਰ ਜਿਹੜਾ ਲੋਕਾਂ ਦਾ ਇਕੱਠ ਵੀ ਹੋਇਆ ਅਤੇ ਸਾਰੀਆਂ ਜਥੇਬੰਦੀਆਂ ਸਿੱਖ ਜਥੇਬੰਦੀਆਂ ਨਾhang ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਅਤੇ ਸਮੂਹ ਜਿਹੜੀਆਂ ਅਸੀਂ 10000 ਦਵਾਜ ਬਾੜਮੀ ਤੋਂ ਜਾਂ ਜਥੇਬੰਦੀਆਂ ਬਾਬਾ ਸਾਹਿਬ ਮੀਤਗਾ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਅਤੇ ਪ੍ਰਸ਼ਾਸਨ ਨੇ ਇਹ ਕਿਹਾ ਸੀਗਾ ਵੀ ਜਿਹੜੀ ਇਲੈਕਸ਼ਨ ਆ ਇੱਕ ਦਿਨ ਨੂੰ ਇਲੈਕਸ਼ਨ ਤੋਂ ਬਾਅਦ ਜਿਹੜਾ ਦੋ ਦਿਨ ਨੂੰ ਅਸੀਂ ਪਰਚਾ ਜਿਹੜਾ ਉਹ ਦਰਜ ਕਰਦਾਂਗੇ ਤੋ ਅੱਜ ਥਾਣਾ ਬਹਿਰਾਮ ਦੇ ਵਿੱਚ ਸਾਰੇ ਸਾਥੀ ਇਕੱਠੇ ਹੋਏ ਆ। ਤੋ ਜਿਹੜੀ ਐਫਆਈਆਰ ਦੀ ਕਾਪੀ ਆ ਜੋ ਪ੍ਰਸ਼ਾਸਨ ਨੇ ਕਿਹਾ ਸੀ ਵੀ ਦੋ ਤਿੰਨ ਦੇ ਦਾਂਗੇ 33 ਨੰਬਰ ਐਫਆਈਆਰ ਜੋ 295 ਐਸਆਈ ਐਕਟ ਤੇ 506 ਦੀ ਧਾਰਾ ਜਿਹੜੀ ਆ ਉਸ ਵਿਅਕਤੀ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਗਿਆ। ਤੋ ਅਸੀਂ ਜਿਹੜਾ ਪ੍ਰਸ਼ਾਸਨ ਤੋਂ ਇਹ ਚਾਹੁੰਦੇ ਆ ਵੀ ਹੁਣ ਵਾਲੇ ਜਲਦੀ ਸਮੇਂ ਦੇ ਵਿੱਚ ਜਿਹੜਾ ਇਸ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਜਿਹੜੇ ਸਾਡੇ ਬਾਹਾਪੁਰ ਸ਼ਹਿਰੋਂ ਜਿਨ੍ਹਾਂ ਨੇ ਜਾਂਤੀ ਤੋਂ ਸ਼ੋਰਟ ਬੋਲੇ ਆ ਅਸੀਂ ਜਾਨਵਾਰੀ ਦਾ ਫਿਰਤੀਆਂ ਉਹਨਾਂ ਨੂੰ ਰੈਕਡ ਕਰਕੇ ਇਹ ਬਦਲ ਕਰਾ ਸਕੀਏ ਵੀ ਉਰੇ ਪਿੱਛੇ ਜਿਹੜੀ ਆ ਕਿਸ ਬੰਦੇ ਦੀ ਜਿਹੜੀ ਸਾਥੀ ਆ ਸਾਰੇ ਤੈਹ ਤੱਕ ਜਾ ਕੇ ਜਿਹੜਾ ਵੱਡੀ ਜਿਹੜੇ ਪਿੱਛੇ ਦੇ ਵੀ ਹੋਰ ਵੀ ਜਿਹੜੇ ਬੰਦੇ ਆ ਉਹਨਾਂ ਦਾ ਨਾਮ ਵੀ ਇਸ ਪਰਚੇ ਵਿੱਚ ਜਿਹੜਾ ਸ਼ਾਮਿਲ ਕੀਤਾ ਜਾਵੇ ਉਹ ਮੈਂ ਜਿੰਨੇ ਸਾਥੀਆਂ ਨੇ ਸੰਘਰਸ਼ ਵਿੱਚ ਡੇਰੇ ਪਰ ਰੁਕ ਜਿਹੜੇ ਸਾਰੇ ਸਭੀ ਇਕੱਠੇ ਹੋਈ ਮੈਂ ਸਾਰੇ ਤੈਹ ਤੱਕ ਤੁਹਾਨੂੰ ਇਹ ਕਰਦਾ ਇੱਦਾਂ ਹੀ ਆਪਾਂ ਰਲ ਮਿਲ ਕੇ ਜਿਹੜਾ ਆ ਸੰਤਾ ਦੇ ਸਨਮਾਨ ਚ ਆਪਣੇ ਸਮਾਜ ਦੇ ਸਨਮਾਨ ਚ ਅਤੇ ਜਿਹੜਾ ਕਿੜਾ ਵੀ ਤੁਹਾਡੇ ਰਹਿਬਰਾਂ ਦੇ ਉੱਪਰ ਟੀਕਾ ਟਿੱਪੜੀ ਕਰੂਗਾ ਉਹਨਾਂ ਨੂੰ ਸਾਰੀਆਂ ਜੱਥੇਬੰਦੀਆਂ ਇਕੱਠੇ ਹੋ ਕੇ ਇੱਦਾਂ ਮੂੰਹ ਥੋੜੀ ਜਿਹਾਵਾ ਦੂੰਗੀ ਸਾਰਿਆਂ ਨੂੰ ਇੱਥੇ ਅੱਜ ਸਾਡੇ ਮੇਰਾ ਉਹਦੇ ਵਿੱਚ ਐਫਐਲ ਡੈਲੀ ਆ ਸਾਰੇ ਸਾਥੀਆਂ ਜੈ ਗੁਰਦੇਵ ਨਾਨਕ ਗੁਰਦੇਵ ਜੈ ਹਿੰਦ ਜੈ ਭਾਰਤ